ਇਹ ਸਿਰਫ ਕਹਾਣੀ ਨਹੀਂ, ਇੱਕ ਅੰਧੇਰੇ ਇਨਸਾਫ ਦੀ ਗੂੰਜ ਹੈ। ਇੱਕ ਸੋਲਾਂ ਸਾਲਾ ਲੜਕੀ ਜਿਸ ਦਾ ਅਪਰਾਧ ਬਸ ਇਹ ਸੀ ਕਿ ਉਸਨੇ ਸੱਚ ਬੋਲਿਆ। ਜਿੱਥੇ ਬਲਾਤਕਾਰ ਪੀੜਤ ਨੂੰ ਹੀ ਕਸੂਰਵਾਰ ਬਣਾਇਆ ਗਿਆ, ਇਹ ਹੈ ਅਤੀਫੇ ਦੀ ਕਹਾਣੀ। ਜਦੋਂ ਨਿਆਂ ਅੰਨ੍ਹਾ ਹੋ ਜਾਵੇ ਤਾਂ ਦੇਖੋ ਬੇਗੁਨਾਹ ਵੀ ਚੀਤੇ ਚੜ੍ਹਦੇ ਨੇ। ਇਹ ਕਹਾਣੀ ਸੁਣ ਕੇ ਨਾ ਸੱਚੀ ਦਿਲ ਕੰਬ ਜਾਵੇਗਾ। ਇੱਕ ਮਾਸੂਮ ਦੀਆਂ ਚੀਖਾਂ ਜੋ ਕਦੇ ਸੁਣੀਆਂ ਹੀ ਨਹੀਂ ਗਈਆਂ। ਆਓ ਇਸ ਮਾਮਲੇ ਦੀ ਗਹਿਰਾਈ ਨਾਲ ਪੜਚੋਲ ਕਰੀਏ।
ਹੂੰ।
ਇਹ ਕਹਾਣੀ ਹੈ ਇਰਾਨ ਦੀ ਰਹਿਣ ਵਾਲੀ ਅਮ, ਸੋਲਾਂ ਸਾਲਾ ਅਤੀਫੇ ਰਜਬੀ ਸੋਹੇਲੀ ਦੀ। ਤੇ ਕਹਿੰਦੇ ਨੇ ਕਿ ਉਸ ਨੂੰ ਦੁਨੀਆ ਦੀ ਸਭ ਤੋਂ ਮਤਲਬ ਬੇਰਹਿਮ ਸਜ਼ਾ ਦਿੱਤੀ ਗਈ। ਇਹ ਸੁਣ ਕੇ ਤਾਂ ਕਿਸੇ ਵੀ ਇਨਸਾਨ ਦੇ ਲੂੰ ਕੰਡੇ ਖੜੇ ਹੋ ਜਾਣ। ਬਹੁਤ ਛੋਟੀ ਸੀ ਜਦੋਂ ਮਤਲਬ ਪੰਜ ਸਾਲ ਦੀ ਉਮਰ 'ਚ ਇੱਕ ਕਾਰ ਹਾਦਸੇ 'ਚ ਉਹਦੀ ਮਾਂ ਦੀ ਮੌਤ ਹੋ ਗਈ।
ਓਕੇ।
ਤੇ ਫਿਰ ਥੋੜੇ ਚਿਰ ਬਾਅਦ ਉਹਦਾ ਛੋਟਾ ਭਰਾ ਵੀ ਨਦੀ 'ਚ ਡੁੱਬ ਗਿਆ। ਫਿਰ ਉਹ ਆਪਣੇ ਬਜ਼ੁਰਗ ਦਾਦਾ ਦਾਦੀ ਕੋਲ ਰਹਿੰਦੀ ਸੀ।
ਹੂੰ।
ਪਰ ਅਸਲ ਮੁਸ਼ਕਿਲ ਉਦੋਂ ਸ਼ੁਰੂ ਹੋਈ ਜਦੋਂ ਇੱਕ ਇਕਵੰਜਾ ਸਾਲਾ ਬੰਦਾ, ਰਿਟਾਇਰਡ ਗਾਰਡ ਸੀ, ਅਲੀ ਦਰਾਬੀ, ਉਸਨੇ ਮਤਲਬ ਉਸ ਤੇ ਬੁਰੀ ਨਜ਼ਰ ਰੱਖੀ।
ਅੱਛਾ।
ਹਾਂਜੀ, ਤੇ ਰਿਪੋਰਟਾਂ ਮੁਤਾਬਕ ਉਸ ਪੰਦਰਾਂ ਸੋਲਾਂ ਸਾਲ ਦੀ ਮਾਸੂਮ ਨਾਲ ਵਾਰ-ਵਾਰ, ਮਤਲਬ ਕਈ ਵਾਰ, ਇੱਥੋਂ ਤੱਕ ਕਿਹਾ ਜਾਂਦਾ ਹੈ ਸੈਂਕੜੇ ਵਾਰ ਬਲਾਤਕਾਰ ਕੀਤਾ।
ਹੱਦ ਹੋ ਗਈ।
ਪਰਿਵਾਰ ਵਾਲੇ ਦਿਹਾੜੀ ਕਰਦੇ ਸੀ, ਬਾਹਰ ਰਹਿੰਦੇ ਸੀ ਤੇ ਇਹ ਅਲੀ ਉਸ ਨੂੰ ਧਮਕਾਉਂਦਾ ਸੀ ਕਿ ਜੇ ਕਿਸੇ ਨੂੰ ਦੱਸਿਆ ਤਾਂ ਤੈਨੂੰ ਤੇ ਤੇਰੇ ਪਰਿਵਾਰ ਨੂੰ ਮਾਰ ਦੇਵੇਗਾ।
ਹੂੰ ਹੂੰ। ਠੀਕ ਹੈ।
ਤਿੰਨ ਸਾਲ ਤਿੰਨ ਸਾਲ ਇਹ ਸਭ ਚੱਲਿਆ। ਉਸਨੇ ਕੋਸ਼ਿਸ਼ ਵੀ ਕੀਤੀ ਘਰ ਦੱਸਣ ਦੀ, ਪਰ ਅੱਗੋਂ ਉਸ ਨੂੰ ਹੀ ਝਟਕ ਦਿੱਤਾ ਗਿਆ।
ਹੂੰ ਹੂੰ।
ਫਿਰ ਜਦੋਂ ਬਹੁਤ ਜ਼ੁਲਮ ਵੱਧ ਗਿਆ, ਪਰਿਵਾਰ ਨੇ ਕਿਹਾ ਤੇ ਪਿਤਾ ਨੇ ਪੁਲਿਸ ਨੂੰ ਦੱਸਿਆ, ਪਰ ਕਾਨੂੰਨ ਦੇਖੋ, ਪੁਲਿਸ ਨੇ ਦੋਸ਼ੀ ਨੂੰ ਫੜਨ ਦੀ ਬਜਾਏ ਪੀੜਿਤ ਨੂੰ ਯਾਨੀ ਅਤੀਫੇ ਨੂੰ ਹੀ ਥਾਣੇ ਬੁਲਾ ਲਿਆ ਪੁੱਛਗਿੱਛ ਲਈ।
ਅੱਛਾ।
ਤੇ ਉਸ ਨੂੰ ਕ੍ਰਾਈਮਜ਼ ਅਗੇਂਸਟ ਚੈਸਟਿਟੀ ਯਾਨੀ ਪਵਿੱਤਰਤਾ ਵਿਰੁੱਧ ਅਪਰਾਧ ਦੇ ਦੋਸ਼ 'ਚ ਗ੍ਰਿਫਤਾਰ ਕਰ ਲਿਆ।
ਹੈ? ਪੀੜਤ ਨੂੰ?
ਹਾਂਜੀ, ਉੱਥੋਂ ਦੇ ਇਸਲਾਮਿਕ sharia ਕਾਨੂੰਨ ਦੀ ਇੱਕ ਵਿਆਖਿਆ ਮੁਤਾਬਿਕ ਅਜਿਹੇ ਕੇਸਾਂ 'ਚ ਔਰਤ ਨੂੰ ਹੀ ਸਜ਼ਾ ਮਿਲਦੀ ਹੈ ਜਦੋਂ ਤੱਕ ਉਹ ਇਹ ਸਾਬਿਤ ਨਾ ਕਰ ਦਵੇ ਕਿ ਉਸਨੇ ਮਰਦ ਨੂੰ ਉਕਸਾਇਆ ਨਹੀਂ ਸੀ।
ਹੂੰ, ਬਹੁਤ ਅਜੀਬ।
ਫਿਰ ਇਸ ਨੂੰ ਜੇਲ੍ਹ ਭੇਜ ਦਿੱਤਾ ਤੇ ਉੱਥੇ ਰਿਪੋਰਟਾਂ ਮੁਤਾਬਿਕ ਉਸ ਨਾਲ ਹੋਰ ਵੀ ਬਹੁਤ ਤਸ਼ੱਦਦ ਹੋਇਆ। ਇੱਥੋਂ ਤੱਕ ਕਿਹਾ ਗਿਆ ਕਿ ਕਈ ਪੁਲਿਸ ਵਾਲਿਆਂ ਨੇ ਵੀ ਵਾਰੀ-ਵਾਰੀ ਬਲਾਤਕਾਰ ਕੀਤਾ।
ਹੱਦ ਹੋ ਗਈ।
ਜਦੋਂ ਉਹਦੀ ਦਾਦੀ ਉਸ ਨੂੰ ਮਿਲਣ ਗਈ, ਉਸਨੇ ਦੱਸਿਆ ਕਿ ਕਈ ਵਾਰ ਇੰਨਾ ਦਰਦ ਹੁੰਦਾ ਸੀ ਕਿ ਉਹ ਪੈਰਾਂ ਤੇ ਖੜੀ ਨਹੀਂ ਹੋ ਪਾਉਂਦੀ ਸੀ, ਹੱਥਾਂ ਪੈਰਾਂ ਭਾਰ ਚੱਲਣਾ ਪੈਂਦਾ ਸੀ ਉਸ ਨੂੰ।
ਬਹੁਤ ਮਾੜਾ ਹੋਇਆ।
ਫਿਰ ਅਦਾਲਤ ਵਿੱਚ ਉਹ ਦੋਸ਼ੀ ਤੇ ਪੁਲਿਸ ਵਾਲੇ ਉਹਨਾਂ ਨੇ ਮਿਲ ਕੇ ਇਹੋ ਜਿਹੀਆਂ ਦਲੀਲਾਂ ਦਿੱਤੀਆਂ ਕਿ ਸਾਰਾ ਕੇਸ ਹੀ ਅਤੀਫੇ ਦੇ ਖਿਲਾਫ ਹੋ ਗਿਆ।
ਓਕੇ।
ਜੱਜ ਸੀ ਹਾਜੀ ਰੇਜ਼ਾਈ, ਉਸਨੇ ਬਸ ਉਸੇ ਤੇ ਸਜ਼ਾਵਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਸਹੀ ਹੈ।
ਜਦੋਂ ਅਤੀਫੇ ਨੂੰ ਲੱਗਾ ਕਿ ਹੁਣ ਤਾਂ ਕੇਸ ਹਾਰ ਹੀ ਰਹੀ ਹੈ, ਕੋਈ ਇਨਸਾਫ ਨਹੀਂ ਮਿਲਣਾ, ਤਾਂ ਉਸਨੇ ਆਪਣੀ ਗੱਲ ਕਹਿਣ ਲਈ ਚਿਹਰੇ ਤੋਂ ਹਿਜਾਬ ਮਤਲਬ ਬੁਰਕਾ ਹਟਾ ਦਿੱਤਾ ਤੇ ਸਿੱਧਾ ਕਿਹਾ ਕਿ ਸਜ਼ਾ ਅਲੀ ਦਰਾਬੀ ਨੂੰ ਮਿਲਣੀ ਚਾਹੀਦੀ ਹੈ।
ਹੂੰ।
ਪਰ ਜੱਜ ਨੇ ਇਸ ਗੱਲ ਨੂੰ ਯਾਨੀ ਹਿਜਾਬ ਹਟਾਉਣ ਨੂੰ ਅਦਾਲਤ ਦਾ ਅਪਮਾਨ ਮੰਨ ਲਿਆ ਤੇ ਉਮਰ ਕੈਦ ਸੁਣਾ ਦਿੱਤੀ।
ਕੀ? ਉਮਰ ਕੈਦ?
ਹਾਂਜੀ, ਉਮਰ ਕੈਦ। ਇਸ ਤੇ ਅਤੀਫੇ ਨੂੰ ਗੁੱਸਾ ਆ ਗਿਆ ਤੇ ਉਸਨੇ ਆਪਣੀ ਜੁੱਤੀ ਲਾਹ ਕੇ ਜੱਜ ਵੱਲ ਸੁੱਟ ਦਿੱਤੀ।
ਅੱਛਾ।
ਬਸ ਫਿਰ ਕੀ ਸੀ, ਜੱਜ ਨੂੰ ਇੰਨਾ ਗੁੱਸਾ ਆਇਆ ਕਿ ਉਸਨੇ ਤੁਰੰਤ ਫਾਂਸੀ ਦੀ ਸਜ਼ਾ ਸੁਣਾ ਦਿੱਤੀ, ਤੁਰੰਤ।
ਫਾਂਸੀ? ਸਿਰਫ ਜੁੱਤੀ ਸੁੱਟਣ ਤੇ?
ਹਾਂਜੀ, ਦੇਖੋ ਨਾ ਕਿਹੋ ਜਿਹਾ ਨਿਆਂ। ਪੰਦਰਾਂ ਅਗਸਤ ਦੋ ਹਜ਼ਾਰ ਚਾਰ ਨੂੰ ਈਰਾਨ ਦੇ ਨੇਕਾ ਸ਼ਹਿਰ ਵਿੱਚ ਇੱਕ ਵੱਡੀ ਕ੍ਰੇਨ ਨਾਲ ਲਟਕਾ ਕੇ ਸਾਰਿਆਂ ਦੇ ਸਾਹਮਣੇ ਸਰੇਆਮ ਫਾਂਸੀ ਦੇ ਦਿੱਤੀ ਗਈ।
ਹੂੰ।
ਤੇ ਉਮਰ ਦਾ ਵੀ ਰੌਲਾ ਪਿਆ। ਸੁਪਰੀਮ ਕੋਰਟ ਦੇ ਕਾਗਜ਼ਾਂ 'ਚ ਕਿਤੇ ਬਾਈ ਸਾਲ ਲਿਖੀ ਸੀ, ਪਰ ਉਹਦੇ ਜਨਮ ਤੇ ਮੌਤ ਸਰਟੀਫਿਕੇਟ 'ਚ ਸੋਲਾਂ ਸਾਲ ਦੱਸੀ ਗਈ, ਯਾਨੀ ਨਾਬਾਲਿਗ ਸੀ ਉਹ।
ਓਕੇ। ਹਾਂ, ਇਹ ਤਾਂ ਬਹੁਤ ਵੱਡਾ ਫਰਕ ਹੈ।
ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਇਸ ਕੁੜੀ ਦਾ ਸਰਾਪ ਲੱਗਾ ਈਰਾਨ ਨੂੰ। ਕਹਿੰਦੇ ਉਸ ਫਾਂਸੀ ਤੋਂ ਬਾਅਦ ਉੱਥੇ ਕਦੇ ਸ਼ਾਂਤੀ ਨਹੀਂ ਰਹੀ।
ਹੂੰ।
ਪਰ ਸੋਚਣ ਵਾਲੀ ਗੱਲ ਹੈ, ਇਹ ਕਿਹੋ ਜਿਹਾ ਨਿਆਂ ਹੈ, ਇਹ ਕਿਹੋ ਜਿਹਾ ਕਾਨੂੰਨ ਹੈ? ਕੀ ਕੁਝ ਦੇਸ਼ਾਂ ਵਿੱਚ ਔਰਤਾਂ ਦੀ ਜ਼ਿੰਦਗੀ ਦੀ ਅਸਲ ਤਸਵੀਰ ਇਹੀ ਹੈ? ਇਹ ਤਾਂ ਸਿਰਫ ਇੱਕ ਮਾਮਲਾ ਹੈ ਜਿਹੜਾ ਸਾਹਮਣੇ ਆ ਗਿਆ। ਪਤਾ ਨਹੀਂ ਹੋਰ ਕਿੰਨੀਆਂ ਮਾਸੂਮ ਕੁੜੀਆਂ ਅਜਿਹੇ ਕਾਨੂੰਨਾਂ ਦੀ ਭੇਟ ਚੜ੍ਹ ਜਾਂਦੀਆਂ ਹੋਣਗੀਆਂ।
ਬਿਲਕੁਲ ਸਹੀ ਗੱਲ ਹੈ, ਬਹੁਤ ਸਾਰੇ ਸਵਾਲ ਖੜੇ ਕਰਦਾ ਇਹ ਮਾਮਲਾ।
ਜੇ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪਣੇ ਸੁਝਾਅ ਸਾਨੂੰ ਕਮੈਂਟਸ ਵਿੱਚ ਦੱਸੋ ਅਤੇ ਜੁਗਨੂ ਟਾਕਸ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।